ਐਂਬਲੀ ਦੀ ਚੋਣ ਚੱਲ ਰਹੀ ਹੈ ਅੱਜ ਸਾਨੂੰ ਕਾਂਗਰਸ ਪਾਰਟੀ ਨੂੰ ਵੱਡਾ 파ੜੀ ਹੰਗਾਰਾ ਮਿਲ ਰਿਹਾ ਹੈ ਸਾਡੇ ਪਰਿਵਾਰ ਚ ਬਹੁਤ ਹੀ ਇੰਪੋਰਟੈਂਟ ਲੀਡਰਾਂ ਦਾ ਵਾਧਾ ਹੋ ਰਿਹਾ ਹੈ ਤੇ ਬਹੁਤ ਹੀ ਵਧੀਆ ਇਨਸਾਨ ਤੇ ਲੀਡਰ ਕਾਂਗਰਸ ਪਾਰਟੀ ਦੇ ਵੀ ਸ਼ਾਮਲ ਹੋ ਰਹੇ ਸੋ ਮੈਂ ਸਵਾਗਤ ਕਰਦਾ ਸ੍ਰੀ ਸ਼ਿਵ ਧਿਆਨ ਭਗਤ ਜੀ ਡਾਕਟਰ ਸਾਹਿਬ ਜਿਹੜੇ ਕਿ ਰਟਾਇਰਡ ਐਸਐਮਓ ਵੀ ਹੈ ਇਹ ਪਿਛਲੇ ਲੰਬੇ ਸਮੇਂ ਤੋਂ ਇਹ ਲਗਭਗ ਫਾਊਂਡਰ ਮੈਂਬਰ ਹੈ ਆਮ ਆਦੀ ਪਾਰਟੀ ਦੇ ਉਸ ਤੋਂ ਬਾਅਦ ਇਹ ਕੁਝ ਦੇਰ ਪਾਵੇਂ ਭਾਜਪਾ ਚ ਗਏ ਲੇਕਿਨ ਗਏ ਨਹੀਂ ਤੋਂ ਅੱਜ ਕਾਂਗਰਸ ਪਾਰਟੀ ਦੇ ਵਿੱਚ ਆਪਣੇ ਬਹੁਤ ਹੀ ਸਾਥੀਆਂ ਦੇ ਨਾਲ ਜੁਆਇਨ ਕਰ ਰਹੇ ਜਿਨ੍ਹਾਂ ਵਿੱਚ ਸ੍ਰੀ ਤਰਸੇਮ 바ਰੀ ਜੀ, ਸੁਵਿੰਦਰ ਦੇਵ ਜੀ, ਮੋਹਨ 달 ਜੀ, ਦਸ਼ੀ ਸੋਨੂ ਜੀ, ਵਿਪਨ ਸਾਜਨ ਮਨੋਜ ਸਤਨਾ ਮਹੂਜਾ ਅਮਿਤ ਪਗਤ ਜੀ ਜਿਹੜੇ ਕਿ ਵਾਰਡ ਦੇ ਵੀ ਪ੍ਰਧਾਨ ਹੈ ਬੈਸਟ ਹਲਕੇ ਦੇ ਵਿੱਚ ਕੀਮਤੀ ਕੇਸਰ ਜੀ ਇਹ ਵੀ ਵਾਰਡ ਪ੍ਰਧਾਨ ਹੈ ਡਾਕਟਰ ਵਰੁਣ ਜੀ ਇਹ ਵੀ ਵਾਰਡ ਪ੍ਰਧਾਨ ਹੈ ਐਡਵੋਕੇਟ ਪਰਮਪ੍ਰੀਤ ਸਿੰਘ ਜੀ ਜਿਹੜੇ ਕਿ ਲੀਡਰ ਲੀਗਲ ਐਡਵਾਈਜ਼ਰ ਹੈ ਬੀਜੇਪੀ ਦੇ ਵਿਆਹ ਸੇਵ ਰਾਣਾ ਜੀ ਆਨੰਦ ਕਿਸ਼ੋਰ ਮਾਲੀ ਜੀ ਤੇ ਹਰੀਸ਼ ਸ਼ਰਮਾ ਜੀ ਤੇ ਸ਼ੇਖਰ ਸ਼ਰਮਾ ਜੀ ਰਵੀ ਚੋਪੜਾ ਜੀ ਜਿਹੜੇ ਕਿ ਨਵੇਂ ਸ਼ਹਿਰ ਤੋਂ ਖਾਸ ਤੌਰ ਤੇ ਬੀਜੇਪੀ ਦੇ ਲੀਡਰ ਐਸੇ ਜੁਆਇਨ ਕਰਨਾ ਹੈ ਬਾਕੀ ਸਾਰੇ ਲੀਡਰ ਸਹਿਬਾਨ ਸਾਡੇ ਜਲੰਧਰ ਦੇ ਹੈ ਜ਼ਿਆਦਾਤਰ ਜਲੰਧਰ ਵੈਸਤ ਦੇ ਹੈ ਤੋਂ ਮੈਂ ਚਿਪ ਦੇ ਆਰ ਮਾਲੀ ਜੀ ਜਿਹੜੇ ਕਿ ਬਹੁਤ ਹੀ ਹੋਣਾਰ ਲੀਡਰ ਹੈ ਜਿਨ੍ਹਾਂ ਦੇ ਨਾਲ ਸਾਨੂੰ ਵੱਡਾ 파ੜੀ ਸਾਡੀ ਚੋਣ ਨੂੰ ਹੰਗਾਰਾ ਮਿਲਿਆ ਉਹਨਾਂ ਦਾ ਪਾਰਟੀ ਦੇ ਵਿੱਚ ਸਵਾਗਤ ਕਰਦਾ ਤੇ ਸਾਨੂੰ ਇਸ ਦੇ ਨਾਲ ਬੜਾ ਵੱਲ ਮਿਲਿਆ ਮੈਂ ਇਹਨਾਂ ਦਾ ਬੜਾ ਧੰਨਵਾਦੀ ਹਾਂ ਉਸ ਸਮੇਂ ਜਦ ਸਾਨੂੰ ਅਜਿਹੇ ਲੀਡਰਾਂ ਦੀ ਲੋੜ ਹੈ ਇਹ ਸਾਨੂੰ ਅੱਜ ਜੁਆਇਨ ਕਰਕੇ ਪਾਰਟੀ ਨੂੰ ਹੁਗਾਰਾ ਦੇ ਰਹੇ ਮੈਂ ਨਾਲ-ਨਾਲ ਧੰਨਵਾਦੀਆਂ ਸਰਦਾਰ ਪ੍ਰਗਟ ਸਿੰਘ ਜੀ ਤੇ ਰਜਿੰਦਰ 베ਰੀ ਜੀ ਤੇ ਹੋਰ ਸਾਰੇ ਆਪਣੇ ਲੀਡਰ ਸਾਹਿਬਾਨ ਦਾ ਜਿਨ੍ਹਾਂ ਦੀ ਰਹਿਨਮਾਈ ਦੇ ਵਿੱਚ ਜਿਨ੍ਹਾਂ ਨੇ ਮੋਟੀਵੇਸ਼ਨ ਸਦਕਾ ਅੱਜ ਕਿਰਦਿਆਲ ਮਾਲੀ ਜੀ ਸਾਨੂੰ ਜੁਆਇਨ ਕਰ ਰਹੇ ਮੈਂ ਮੁੱਖ ਮੰਤਰੀ ਜੀ ਨੂੰ ਬੇਨਤੀ ਕਰਾਂਗਾ ਕਿ ਬਜਾਏ ਜਲੰਧਰ ਕੁਮੜ ਦੇ ਉਹ ਚੰਡੀਗੜ੍ਹ ਦੇ ਵਿੱਚ ਬੈਠ ਕੇ ਆਪਣੀ ਕੁਰਸੀ ਨੂੰ ਸੁਭਾੜਣ ਉਹਨਾਂ ਦੀ ਸਰਕਾਰ ਤੇ ਵੱਡਾ ਭਾਰੀ ਖਤਰਾ ਮਡਰਾ ਰਿਹਾ ਹੈ ਔਰ ਹੋ ਸਕਦਾ ਥੋੜੇ ਦਿਨਾਂ ਦੇ ਵਿੱਚ ਇਹਨਾਂ ਦੀ ਸਰਕਾਰ ਚੱਲਦੀ ਹੋਵੇ। ਉਹਨਾਂ ਨੇ ਕਹਿੰਦੇ ਪਏ ਨੇ ਕਿ ਅਸੀਂ ਜਲੰਧਰ ਦੀ ਸਰਕਾਰ ਜਿਹੜਾ ਐਮਐਲਏ ਤੋਂ ਕਾਮਾਂਗੇ ਮਾਜਾ ਤੇ ਦਵਾਪ ਦੇ ਚੜ੍ਹੇ ਲੋਕ ਨੇ ਉਹਨਾਂ ਨੂੰ ਫਾਇਦਾ ਮਿਲੇਗਾ ਜਿਹੜੇ ਸਿਰੰਗੀ ਸੁੱਤੋ ਜਦੋਂ ਸੀਐਮ ਜਲੰਧਰ ਹੈ। ਉਹ ਭਾਈ ਜੇ ਕੁਰਸੀ ਬਚੇਗੀ ਤਾਂ ਆਪ ਨੂੰ ਅੰਤਮਾਨ ਜਲੰਧਰ ਕੁਝ ਕਰ ਸਕੇਗਾ ਕੁਰਸੀ ਦਾ ਬਚਾਵੇ ਆਪਣੀ ਕੁਰਸੀ ਨੂੰ ਖਤਰਾ ਬਣਿਆ ਹੋਇਆ ਹੈ ਪਰ ਤਾਂ ਸਲੋਗਨ ਦਿੱਤਾ ਕਹਿੰਦੇ ਆਪ ਦਾ ਐਮਐਲਏ ਆਪ ਹੀ ਕਰਦਾ ਯਾਨੀ ਸਾਫ ਤੌਰ ਤੇ ਕਹਿ ਰਹੇ ਜੇ ਆਪ ਦਾ ਐਮਐਲਏ ਬਣੂਗਾ ਤਾਂ ਹੀ ਕੰਮ ਹੋਊਗਾ ਮਹਿੰਦਰ ਭਗਤ ਦੀ ਗੱਲ ਆਪਾਂ ਮੂੰਹ ਨਹੀਂ ਕਹਿੰਦੇ ਕਿ ਜੇ ਆਪ ਦਾ ਐਮਐਲਏ ਹੋਏ ਤਾਂ ਇਹ ਕਿ ਤਾਂ ਹੀ ਜੰਦਰ ਵੈਸਟ ਦਾ ਕੰਮ ਹੋਵੇ ਮਹਿੰਦਰ ਭਗਤ ਜੀ ਹੋਮੋਪੈਥਿਕ ਦੀ ਨਾ ਫਾਇਦਾ ਫਾਇਦਾ ਹੁੰਦਾ ਨਾ ਕੋਈ ਨੁਕਸਾਨ ਹੁੰਦਾ ਉਹ ਦੇ ਜਿੱਤ ਵੀ ਜਾਣਗੇ ਕਿਸੇ ਦਾ ਕੋਈ ਕੰਮ ਨਹੀਂ ਹੋਣਾ ਇਸ ਕਰਕੇ ਇੱਕ ਉਦਮੀ ਬੀਬੀ ਜਿਹੜੀ ਨੇ ਲੋਕਾਂ ਦੀ ਸੇਵਾ ਕੀਤੀ ਹੈ ਗਰਾਸ ਰੂਟ ਤੇ ਐਮਸੀ ਰਹੀ ਹੈ ਡਿਫਟੀ ਮੇਅਰ ਰਹੀ ਹੈ ਸੀਨੀਅਰ ਡਿਫਟੀ ਮੇਅਰ ਮੇਅਰ ਉਸ ਨੂੰ ਚਿਤਾਣ ਦਾ ਹੀ ਫਾਇਦਾ ਹੈ ਅੱਜ ਇਹ ਸਰਕਾਰ ਚੱਲਦੀ ਹੋ ਰਹੀ ਹੈ ਇਹ ਜਾ ਰਹੀ ਹੈ ਇਹਨਾਂ ਦੇ ਸੰਬੰਧੇ ਨੂੰ ਚਿਤਾਣ ਦਾ ਕੋਈ ਫਾਇਦਾ ਨਹੀਂ ਇਹਨਾਂ ਦੇ MLA ਛੱਡ ਛੱਡ ਕੇ ਜਾ ਰਹੇ ਇਹਨਾਂ ਦੀ ਤਿਆਰੀ ਹੋ ਚੁੱਕੀ ਹੈ ਤੇ ਕੁਝ ਦਿਨਾਂ ਚ ਜਾਂ ਕੁਝ 1-2 ਮਹੀਨੇ ਦੇ ਵਿੱਚ ਇਹ ਫਾਈਨਲ ਹੋ ਜਾਣਾ ਪਰ ਨਹੀਂ ਪਰ ਇਹ ਗੱਲ ਕਹਿੰਦੇ ਆਪ ਦਾ MLA ਹੋਏਗਾ ਫੇਸ ਨੰਬਰ ਵੈਸੇ ਕਮ ਹੋਏਗੇ ਆਪ ਕੋ ਯਾਰ ਇਹਨਾਂ ਦਾ ਘਮਾਨ ਬੋਲਦਾ ਹੈ ਇਹ ਹਮੇਸ਼ਾ ਇਸ ਤਰ੍ਹਾਂ ਹੀ ਕਰਦੇ ਆ ਇਹਨਾਂ ਨੇ ਪਹਿਲਾਂ ਐਸੀ ਆਪ ਦਾ MLA ਸ਼ਦੀਪ ਚੀਤਲੂੰਗਰਾਲ ਬਣਾ ਕੇ ਕੀ ਕੱਟ ਲਿਆ ਪਹਿਲਾਂ ਐਸੀ ਰਿੰਕੂ ਨੂੰ MP ਬਣਾ ਕੇ ਕੀ ਕੱਟ ਲਿਆ ਇਹਨਾਂ ਦਾ ਦਾਤਾ ਇੱਥੇ ਪਤਾ ਨਹੀਂ ਕਿ ਆ ਇਹਨਾਂ ਨੂੰ ਮੁਕਤੀਸ਼ ਹੈ ਜਿਹੜਾ ਇਹਨਾਂ ਦਾ ਐਮਐਲਏ ਐਮਪੀ ਬਣਾ ਲਵੇ ਬੈਠੀ ਇਹਨਾਂ ਨੂੰ ਛੱਡ ਕੇ ਚਲੇ ਜਾਂਦਾ ਹੁਣ ਆ ਜਿਹੜਾ ਦੂਸਰਾ 베ਰੀ ਸਾਹਿਬ ਦੇ ਖਿਲਾਫ ਦਿੱਤੇ ਆ ਵਾ ਕਿਆ ਨਾਮ ਆ ਉਹ ਰਾਮਨੂ ਰੋੜੇ ਦਾ ਕੁਝ ਪਤਾ ਨਹੀਂ ਉਹਦਾ ਵੀ ਹੋ ਗਿਆ ਸਾਫ ਸਾਫ ਜਾ ਇਹ ਸਾਰੇ ਜਾ ਰਹੇ ਇਹ ਟੀਲੂ ਬਣਾ ਵੀ ਲਿਆ ਨੇ ਟਿਕਣਾ ਨਹੀਂ ਇਹਨੂੰ ਤਾਂ ਆਦਤ ਹੈ ਜਿਹੜਾ ਇੱਕ ਦਾ ਟੱਪ ਲਵੇ ਉਹਦਾ ਪਤਾ ਨਹੀਂ ਉਹਦੇ ਕਿੰਨੇ ਟੱਪਣੇ ਆ ਇਹ ਪਹਿਲਾਂ ਹੀ ਬੀਜੇਪੀ ਜੋ ਆਇਆ ਇਹਦਾ ਬਾਪੂ ਰੋਂਦਾ ਬੈਠਾ ਇਹ ਆ ਕਿ ਉਹ ਬੀਜੇਪੀ ਨਾਲ ਛੱਡ ਮਾਨੂੰ ਸਭ ਕੁਝ ਬੀਜੇਪੀ ਨੇ ਦਿੱਤਾ ਆਪਣੇ ਟੱਪਰ ਨੂੰ ਬੀਜੇਪੀ ਨੇ ਪਾਲਿਆ ਇਹ ਉਹਨੂੰ ਛੱਡਿਆ ਆ ਇਹ ਆਮ ਆਦਮੀ ਦਾ ਕੀ ਲੱਗਦਾ ਬੰਦਾ ਡੱਲ ਬਦਲੂ ਬੰਦਾ ਜਿਹੜਾ ਉਹਦਾ ਕੋਈ ਵਿਸ਼ਵਾਸ ਨਹੀਂ ਉਹ ਕਦ ਦਨ ਬਦਲੂ ਹੋ ਜਵੇ ਇਹਨੂੰ ਆਦਤ ਪੈ ਚੁੱਕੀ ਹੈ ਜਿਹੜੇ ਮਹਿੰਦਰ ਭਗਤੀ ਆ ਇੱਕ ਅਦੇ ਵੀ ਬਦਲ ਸਕਦਾ ਇਸ ਕਰਕੇ ਇਹਨੂੰ ਬਣਾ ਕੇ ਉਹ ਹੀ ਫਾਇਦਾ ਹੀ ਨਹੀਂ ਹੈ ਸਰ ਪੀਐਮ ਹਰਿਆਣਾ ਦਾ ਬਿਆਨ ਆ ਕਿ ਮਿਸ ਜਿਹੜੀ ਪਾਣੀ ਦੀ ਕਟੜੀ ਹੈ ਪੰਜਾਬ ਉਹਦਾ ਕਾਰਨ ਹੈ ਪੰਜਾਬ ਚ ਪਾਣੀ ਨਹੀਂ ਮਿਲਦਾ ਤੁਹਾਨੂੰ ਪੰਜਾਬ ਦੀ ਹਾਲਾਤ ਦੇਖੋ ਤੁਸੀਂ ਵੈਸਟ ਵਿੱਚ ਚਲੇ ਜੋ ਗੰਦਾ ਪਾਣੀ ਆ ਰਿਹਾ ਧਰਤੀ ਵਿੱਚ ਪਾਣੀ ਨਹੀਂ ਹੈ ਤੇ ਜਿੰਨਾ ਕਿ ਹੈ ਉਹ ਕੱਢਣ ਦੇ ਵਿੱਚ ਸਮਰਥਾ ਸਰਕਾਰ ਉਹਦੀ ਕਰਕੇ ਲੋਕ ਗੰਦਾ ਪਾਣੀ ਪੀਣ ਨੂੰ ਮਜਬੂਰ ਹੈ ਕੁਮਾਰੀਆਂ ਫੇਰ ਰਹੀਆਂ ਵੈਸਟ ਦੇ ਵਿੱਚ ਮੈਂ ਸਭ ਤੋਂ ਵੱਡਾ ਕੰਸਰਨ ਮੇਰਾ ਇਹ ਹੈ ਇਹ ਪਰਤੋਂ ਵੈਸਟ ਹਲਕੇ ਦੇ ਵਿੱਚ ਤੇ ਸੈਂਟਰਲ ਹਲਕੇ ਦੇ ਵਿੱਚ ਇੱਕ ਡਾਕਾ ਵੱਜਿਆ 7 ਲਿਆ ਕੇ ਬੰਦੇ ਨੂੰ ਘੇਰ ਲਿਆ ਇਹ ਪਤਾਨ ਨੂੰ ਲੁਕ ਕੇ ਲੈ ਗਏ ਇਹ ਹਾਲਾਤ ਵੈਸੇ ਦੇ ਆ ਤੁਹਾਨੂੰ ਪੱਤਰਕਾਰ ਸਹਿਬਾਨਾਂ ਨੂੰ ਵੀ ਬੇਨਤੀ ਕਰਦਾ ਤੁਸੀਂ ਯਾਰ ਮੇਰੇ ਪਿੱਛੇ ਤਾਂ ਜਦੇ ਬੈਹ ਜਾਂਦੇ ਇਹ ਕੀ ਖਬਰ ਤਾਂ ਆਏ ਕੋਈ ਸਾਡੇ ਨਾ ਤੁਸੀਂ ਦੇਖੋ ਨਾ ਮੈਂ ਵੀਡੀਓ ਦਿਖਾਉਂਦਾ ਹਾਂ ਉਹਨਾਂ ਦੀ ਵੱਡੀ ਦੁਕਾਨ ਹੈ ਦੁਕਾਨ ਦੇ ਵਿੱਚ ਆ ਕੇ ਧਾਤ ਰੱਖ ਲਿਆ ਉਹਦੇ ਗਲ ਤੇ ਤੇ ਉਹਦੇ ੱਲੇ ਦੱਬ ਲਿਆ ਬੰਦੇ ਨੂੰ ਬੰਦਿਆਂ ਨੇ ਔਰ ساری ਦੁਕਾਨ ਲੁਕ ਲਿਗਿਆ ਪੈਸਾ ਜੋ ਵੀ ਤੇ ਆ ਸੀ ਇਹ ਹਾਲਾਤ ਐ ਇਸੇ ਹੋਏ ਵੀ ਪੁਖ ਮੰਤਰੀ ਜੀ ਨੂੰ ਮੈਂ ਬੇਨਤੀ ਕਰਦਾ ਕਿ ਜਿਨ੍ਹਾਂ ਦੇ ਡਾਕਾ ਵੱਜਿਆ ਉਹਨਾਂ ਦੇ ਘਰ ਜਾ ਕੇ ਆਓ ਉਹਨਾਂ ਦੀ ਦੁਕਾਨ 'ਤੇ ਜਾ ਕੇ ਆਓ ਉਦੋਂ ਪਤਾ ਲੱਗੇਗਾ ਜਲੰਧਰ ਦਾ ਹਾਲ ਕਿਆ ਹੈ ਤੁਸੀਂ ਬਾਹਰ ਘੁਸਤਾ ਜਾ ਕਰਕੇ ਰੋਡ ショਅ ਕਰਕੇ ਆ بڑے ਪੰਜ ਤਾਰਾ ਹੋਟਲ ਬੈਠ ਕੇ ਮੁੜ ਜਾਣਾ ਉਹਦੇ ਨਾਲ ਕੀ ਬਣਨਾ ਗਰਾਸ ਰੂਟ ਤੇ ਜਲੰਧਰ ਦੇ ਹਾਲਾਤ ਦੇਖੋ ਗਰਾਸ ਰੂਟ ਤੇ ਜਲੰਧਰ ਦੇ ਵਿੱਚ ਡਾਕੇ ਵੱਜ ਰਹੇ ਚੈਨੀਆਂ ਫੋੜੀਆਂ ਰਾਤ ਮੈਂ ਕਰ ਗਿਆ ਕਿਸੇ ਦੇ ਉਹ ਬੀਬੀ ਦੀ ਇੱਥੇ ਤੇ ਵਾਲੀਆਂ ਲਾ ਲਿਗੀਆਂ ਸਮੇਂ ਤੇ ਸਾਨੇ ਤੇ ਫਾੜ ਦਿੱਤੇ ਆ ਇਹ ਹਾਲਾਤ ਜਲੰਧਰ ਦੇ ਹੋਏ ਹੋਏ ਆ ਕਿ ਮੁੱਖ ਮੰਤਰੀ ਜੀ ਜਲੰਧਰ ਆ ਰਹੇ ਬਾਹਰ ਬਾਹਰ ਰੋਡ ショਅ ਕਰਕੇ ਚਲੇ ਜਾਣਗੇ ਬੰਦੇ ਬਣਾਣਗੇ ਬਾਹਰਲੇ ਲੱਗ ਕੇ ਆ ਸਾਡਾ ਤਾਂ ਬੰਦਾ ਉਹਨਾਂ ਜਾਂ ਕੇ ਰਾਜੀ ਨਹੀਂ ਜੀ ਡਾਕਟਰ ਮਾਲੀ ਜੀ ਜ਼ਿਆਦਾ ਵੇਖਰ ਦੱਸ ਸਕਦੇ ਆ ਬਹੁਤ ਦੇਰ ਦੇ ਹਸਪਤਾਲ ਦੇ ਮੁੱਦੇ ਤੇ ਹੀ ਹਰਿਆਣਾ ਨੇ ਐਫ ਆਈ ਆਰ ਦਾ ਮੈਂ ਪਹਿਲਾਂ ਡਾਕਟਰ ਮਾਲੀ ਜੀ ਨੂੰ ਕਹਾਂਗਾ ਕਿ ਉਹਨਾਂ ਨੇ ਸਾਡੀ ਪਾਰਟੀ ਨੂੰ ਜੁਆਇਨ ਕੀਤਾ ਉਹ ਵੀ ਆਪਣੇ ਵਿਚਾਰ ਤੋਂ ਨਹੀਂ ਕਿਹਾ ਤਾਂ ਕਿ ਅੱਗਲੀ ਵਾਰ ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ ਜੀ ਨਮਨ ਕਰਦਾ ਹਾਂ ਅੱਜ ਇਸ ਪਵਿੱਤਰ ਮੌਕੇ ਮੈਂ ਇਹਨਾਂ ਸਤਿਗੁਰਾਂ ਦਾ ਸ਼ੁਕਰਗੁਜ਼ਾਰੀ ਮਨਾਉਂਦਾ ਹਾਂ ਜਿਹੜਾ ਸੱਜਿਆ ਸਪਾਤ ਇਹ ਪੂਨਾ ਸੜਕਾ ਪੂਨਾ ਸੜਕਾ ਇਹ ਜਿਹੜਾ ਅੱਜ ਇਹ ਕਾਰਜਕ੍ਰਮ ਕੀਤਾ ਉਹਨਾਂ ਦੀ ਬੜੀ ਪ੍ਰੇਰਨਾ ਸ਼ੋਕਨ ਦੇ ਰਹੇ ਨੇ ਉਸ ਤੋਂ ਬਾਅਦ ਮੈਂ ਮਾਨਯੋਗ ਮੁੱਖ ਮੰਤਰੀ ਸਾਹਿਬ ਦਾ ਮੁੱਖ ਮੰਤਰੀ ਜਨਜੀਤ ਚੰਨੀ ਸਾਹਿਬ ਦਾ ਬਹੁਤ ਦਿਨਾਂ ਤੋਂ ਮਾਣ ਕਰਦਾ ਹਾਂ ਸਰਕਾਰ ਕਰਨਾ ਹੈ ਕਿ ਉਹਨਾਂ ਦੀ ਮੋਟੀਵੇਸ਼ਨ ਵੀ ਬਹੁਤ સારી ਰਹੀ ਹੈ एलओपी ओ पी लीडर पंजाब असैम्बली प्रताप सिंह बाजवा साहब उन्होंने भी मैं धनवाद करता सब तो वाडा धनबाद जो मैं करना चाहना जे पिछले दो साल दी चर्चा में उड़ा बड़ा पुराना दोस्ताना है सरदार प्रगट सिंह जी एम एल ए जलंधर सोनी तो अपने वीर ने अपन तो चर्चावे बड़ी प्रेरणा है इस तो बाद सुखविंदर कोटली जी पुराना आदमपुर तो अपने एम एल ए साहब ने ਇਹ ਮਾਨਯੋਗਾਂ ਦਾ ਬੜਾ ਇੱਕ ਇੱਕ ਯੋਗਦਾਨ ਮੇਰੀ ਜ਼ਿੰਦਗੀ ਦੇ ਵਿੱਚ ਰਿਹਾ ਹੈ। ਮੇਰੇ ਦੋਸਤ ਮੇਰੇ ਛੋਟੇ ਵੀ ਸੋਹਣੇ ਸੰਜੀਤ ਚਰਮਾ ਔਰ ਉਹਨਾਂ ਦੇ ਬ੍ਰਦਰ ਸੰਜੀਤ ਚਰਮਾ ਜੀ। ਉਹਨਾਂ ਦੀ ਬੜੀ ਪ੍ਰੇਰਣਾ ਸੋਧਦੇ ਕਿ 40-45 ਸਾਲ ਤੋਂ ਇਕੱਠੇ ਆ। ਉਹਨਾਂ ਦਾ ਵੀ ਬਹੁਤ-ਬਹੁਤ ਧੰਨਵਾਦ। ਮੇਰੇ ਵੱਡੇ ਵੀ ਆਪਣੇ ਗੋਪਾਲ ਕਿਸ਼ਨ ਭਗਤ ਸਾਹਿਬ 올 ਇੰਡੀਆ ਮੈਡਸ ਅਵਾ ਦੇ ਪ੍ਰਧਾਨ ਨੇ ਮੇਰੇ ਪਿਤਾ ਜੀ ਨਾਲ ਵੀ ਕੰਮ ਕੀਤਾ ਹੋਇਆ ਹੈ। ਉਹਨਾਂ ਮੇ ਉਸ ਟੀਮ ਦਾ ਵੀ ਧੰਨਵਾਦ ਕਰਦਾ ਜਿਹੜੀ ਮੇਰੇ ਨਾਲ ਬੜੀ ਚਚਾਰੂਪਨ ਦੇ ਵਿੱਚ ਜਿਹਨਾਂ ਨੇ ਆਮਾ ਤੇ ਬਾਜਟ ਕੰਮ ਕੀਤਾ ਸੀ ਅੱਗੇ ਆਇਓ ਤੁਸੀਂ ਸਾਰੇ ਜਣੇ ਜਰਾਂ ਨੂੰ ਟੀਮ ਦੇ ਭਗਤ ਵਾਟ ਸਰ ਤੇ ਆਪਣੇ ਕ੍ਰਿਪਿਕੇਰ ਨਾਲ ਉਹਨਾਂ ਦੇ ਨਾਲ ਅਮਿਤ ਭਗਤ ਵਰੁਣ ਨਯਰ ਉਹਨਾਂ ਦੇ ਨਾਲ ਅੱਗੇ ਆਇਓ ਆਪਣੇ ਲਾਡਿਕ ਸ਼ੌਰ ਮਾਨੀ ਜੀ ਸੱਤ ਸੇਮ ਬਾਰੀ ਸਾਹਿਬ ਗੁਵਿੰਦਰ ਦੇਵ ਮੋਨ ਲਾਲ ਹੈਪੀ ਸ਼ਸ਼ੀ ਆਪਣੇ ਸੋਨੂ ਵਿਪਨ ਸਾਹਜ ਮਨੋਜ ਸਤਨਾਮ ਹੋਜਾ ਅਮਿਤ ਅਗਰਵਾੜ ਪ੍ਰਧਾਨ ਤੇ ਕੀਪੀ ਕੇਸਰ ਵੀ ਵਾੜ ਪ੍ਰਧਾਨ ਤੇ ਐਡਵੋਕੇਟ ਪਰਮਪ੍ਰੀਤ ਸਿੰਘ ਲੀਗਲ ਐਡਵਾਈਜ਼ਰ ਬੀਜੇਪੀ ਜ਼ਿਲ੍ਹੇ ਤੇ ਬਿਆਸ ਸਿੰਘ ਰਾਣਾ ਨਾਨਸ਼ੌਰ ਮਾਲੀ ਮੇਰੇ ਬਡੇ ਭਾਈ ਸਾਹਿਬ ਹਰੀਸ਼ ਸ਼ਰਮਾ ਅਚੰਦਰ ਸ਼ੇਖਰ ਸ਼ਰਮਾ ਮੇਰੇ ਕਲਾਸਫੇਲੋ ਨਵੇਂ ਸਾਹਿਬ ਤੋਂ ਅਚੇਤੇ ਤੌਰ ਤੇ ਆਇਆ ਕਿ ਮੈਂ ਅੱਜ ਭਰਾ ਨੂੰ ਜੁਆਇਨ ਕਰਾਂਦਾ ਮੈਂ ਦੇਖਣਾ ਚਾਹਣਾ ਵੇ ਕੀ ਕਰਨਾ ਹੈ ਰਾਜੇਸ਼ ਦੱਸਤਾ ਸੀ ਡਾਕਟਰ ਸੰਜੀਤ ਸ਼ਰਮਾ ਦੀ ਬੜੀ ਵੱਡੀ ਟੀਮ ਹੈ ਜਿਹੜੀ ਸਾਡੀ ਕਾਮਨੀ ਟੀਮ ਹੈ ਸੀ 40 ਬੰਦੇ ਦੀ ਜਿਹੜੀ ਬਹੁਤ ਜਜਾਰੂ ਹੈ ਉਹਨਾਂ ਦਾ ਵੀ ਬਹੁਤ-ਬਹੁਤ ਧੰਨਵਾਦ ਜੋ ਖਾਸ ਡਾਕਟਰ ਦਈਆ ਸਾਹਿਬ ਐਸਪੀ ਰਜਿੰਦਰ ਸਿੰਘ ਜੀ ਇਹਨਾਂ ਦਾ ਵੀ ਬਹੁਤ ਧੰਨਵਾਦ ਰਜਿੰਦਰ 베ਰੀ ਸਾਹਿਬ ਜਿਹੜਾ ਨਾਲ ਮਿਲਦੇ ਤਾਂ ਰਹਿੰਦਾ ਬੜਾ ਸਤਜਾਰ ਹੈ ਮੇਰੇ ਮੇਰੇ ਕਜ਼ਨ ਦੇ ਭਰਾ ਦੇ ਲੰਗੋਟੇ ਯਾਰ ਨੇ ਬੜੀ ਸਾਹਜਤਾ ਨਾਲ ਸਾਡੀ ਫਲੋਅ ਇਹਨਾਂ ਦਾ ਵੀ ਬਹੁਤ ਧੰਨਵਾਦ ਹੈ ਉਹ ਸਮੂੱਚੇ ਵਲੰਟੀਅਰ ਹਜ਼ਾਰਾਂ ਦੇ ਵਿੱਚ ਜਿਹੜੇ ਮੇਰੇ ਨਾਲ ਜੁੜੇ ਹੋਏ ਸੀਗੇ ਮੇਰੇ ਰਾਜ ਯਾਤਰਾ ਦੇ ਵਿੱਚ ਉਹਨਾਂ ਦਾ ਵੀ ਬਹੁਤ ਧੰਨਵਾਦ ਹੈ ਆਪਣੇ ਕੋਰ ਕਮੇਟੀ ਦਾ ਸਾਥੀਆਂ ਦਾ ਔਰ ਖਾਸ ਕਰਕੇ ਮਾਨਯੋਗ ਸਰਕਾਰ ਦੇ ਰੀੜ ਦੀ ਹੱਡੀ ਜਿਹੜੇ ਵਲੰਟੀਅਰਸ ਨੇ ਜਿਹੜੇ ਮੇਰੇ ਨਾਲ ਉੱਥੇ ਰਹੇ ਨੇ ਔਰ ਮੇਰੇ ਨਾਲ ਅੱਜ ਤੋਂ ਕਾਂਗਰਸ ਦੀ ਰਾਜਨੀਤੀ ਕਿਹੜੀ ਪਾਰਟੀ ਦੇ ਵਿੱਚ ਯਾਤਰਾ 'ਚ ਸ਼ਾਮਲ ਹੋਏ ਨੇ ਉਹਨਾਂ ਦਾ ਮੈਂ ਤੇ ਉਸ ਤੋਂ ਮਾਤ ਕਰਦਾ ਹਾਂ ਕਿ ਉਹਨਾਂ ਨੇ ਇੰਨਾ ਮੈਨੂੰ ਮਾਨ ਸਨਮਾਨ ਦਿੱਤਾ ਹੈ ਉਹ ਸ਼ਾਇਦ ਮੈਂ ਇਸੇ ਕਾਬਿਲ ਨਹੀਂ ਹੈ ਕਿ ਜਿੰਨਾ ਮਾਨ ਸਨਮਾਨ ਸਮਾਜ ਨੇ ਮੈਨੂੰ ਦਿੱਤਾ ਹੈ ਇੱਕ ਬੋਲ ਮੈਂ ਬੋਲਦਾ ਤੇ ਉਹ ਤੇ ਕਿੰਨੇ ਅੱਧੇ ਘੰਟੇ ਵਿੱਚ 62 ਤੋਂ ਲਾਈਕਸ ਹੋ ਜਾਂਦੇ ਕਈ ਵਾਰੀ ਤੋਂ ਮੈਨੂੰ ਦੱਸਦੇ ਸੋਸ਼ਲ ਮੀਡੀਆ ਦੇ ਮੇਰੇ ਸਾਥੀ ਕਿ ਰਾਤ ਸਾਬਾ ਦੇਖੋ ਤੁਸੀਂ ਚਾਰ ਗੱਲਾਂ ਕਹੀਆਂ ਨੇ ਕਿੱਥੇ ਪਹੁੰਚ ਨਹੀਂ ਆਇਆ ਮੈਂ ਸਭਨਾਂ ਨੂੰ ਨਮਨ ਕਰਦਾ ਔਰ ਬੜੇ ਹੰਬਲ ਤਰੀਕੇ ਨਾਲ ਮੈਂ ਜੀਵਨ ਯਾਤਰਾ ਨੇ ਸਾਡਾ ਇੱਕ ਸਮਾਜਿਕ ਪਰਿਵਾਰ ਹੈ ਔਰ ਕੁਆਸੀ ਕਰਮਚੰਦ ਮਾਲੀ ਸਾਹਿਬ ਮੇਰੇ ਪਿਤਾ ਦੀ ਬਹੁਤ ਵੱਡੇ ਸਮਾਜ ਸੇਵੀ ਨੇ ਉਹਨਾਂ ਦੇ ਰਹਿ ਨੇ 15-18 ਸਾਲ ਪਹਿਲਾਂ ਇੰਤਕਾਲ ਹੋ ਗਿਆ ਉਹ ਬੜਾ ਵੱਡਾ ਰਾਜਨੀਤਿਕ ਕਰੀਅਰ ਹੈ ਉਹਨਾਂ ਦਾ ਔਰ ਪੰਜਾਬ ਨੇ ਪੰਜਾਬ ਤੋਂ ਬਾਹਰ ਵੀ ਮਾਲੀ ਸਾਹਿਬ ਦਾ ਬੜਾ ਨਾਮ ਰਿਹਾ ਹੈ ਪਰ ਕਿਤੇ ਕਾਫੀ ਫਟੇ ਸਮਾਗਮਾਂ ਚਾਂਦੇ ਨਾਮ ਤੇ ਗਏ ਨੇ ਇਹਨਾਂ ਨੂੰ ਸਨਾਰਾ ਪਰ ਅੱਜ ਤੋਂ ਬਾਅਦ ਮੈਂ ਜਿਹੜੀ ਨਵੀਂ ਰਾਜਨੀਤਿਕ ਯਾਤਰਾ ਸ਼ੁਰੂ ਕੀਤੀ ਹੈ ਇਹ ਇਨ ਬਿਨ ਮੇਰੀ ਪੂਰੀ ਜ਼ਿੰਦਗੀ ਦੇ ਆਖਰੀ ਪੜਾਅ ਤੱਕ ਚੱਲਣੀ ਹੈ ਆਮ ਆਦਮੀ ਪਾਰਟੀ ਦੇ ਵਿੱਚ ਲੋਕ ਕਹਿਣਗੇ ਕਰਨ ਪੱਤਰਕਾਰ ਭਾਈ ਜਾਰੇ ਦੇ ਵਿੱਚ ਕਿਸੇ ਦੇ ਮੰਨ ਚ ਹੋਏਗਾ ਕਿ ਡਾਟ ਸਾਹਿਬ ਨੇ ਪਾਰਟੀ ਬਦਲ ਲਈ ਹੈ ਮੈਂ ਅੱਜ ਬਾਜਾ ਕਰ ਦੇਣਾ ਚਾਹੁੰਦਾ ਤੁਹਾਨੂੰ ਕਿ ਮੈਂ ਪਾਰਟੀ ਕੋਈ ਵੀ ਨਹੀਂ ਬਦਲੀ ਆਮ ਆਦਮੀ ਪਾਰਟੀ ਦੇ ਵਿੱਚ ਪੂਰੀ ਇਮਾਨਦਾਰੀ ਆਪਣੀ ਕੈਰੀਅਰ ਆਪਣੀ ਜਾਨ ਆਪਣਾ ਆਰਥਿਕ ਸਾਨ ਸਾਮ-ਦਾਮ ਵੇਚ ਲਾ ਕੇ ਉਹਦੇ ਵਿੱਚ ਮੈਂ ਕੰਮ ਕੀਤਾ ਹੈ ਇਮਾਨਦਾਰੀ ਨਾਲ ਸਾਰਿਆਂ ਦੇ ਵਿੱਚ ਇਹਨਾਂ ਨੇ ਚੀਟ ਕੀਤਾ ਹੈ 19 ਦੇ ਵਿੱਚ ਮੈਂਬਰ ਪਾਰਲੀਮੈਂਟ ਦੋ ਸਾਲ ਪਹਿਲਾਂ ਮੈਨੂੰ ਕਹਿਤਾ ਸੀ ਤੂੰ ਲੜਨਾ ਹੈ ਤੁਸੀਂ ਚਿਹਰੇ ਆਗੇ ਜਿਵੇਂ ਜੋਰਾ ਸਿੰਘ ਨੂੰ ਲੈ ਜਾਂਦਾ 22 ਦੇ ਵਿੱਚ ਤੁਹਾਨੂੰ ਸਭਨਾਂ ਨੂੰ ਪਤਾ ਮੈਂ ਕੁਝ ਕਹਿਣਾ ਨਹੀਂ ਚਾਹ ਮੈਂ ਉੱਥੇ ਮੇਰਾ ਫਿਰ ਜਿਹੜਾ ਨਾ ਆਤਮਵਿਸ਼ਵਾਸ ਟੁੱਟ ਗਿਆ ਮੇਰੇ ਸਵੈਮਾਨ ਨੂੰ ਮੇਰੇ ਮਾਨ ਸਨਮਾਨ ਨੂੰ ਇੰਨੀ ਵੱਡੀ ਚੋਟ ਉਹ ਪਾਰਟੀ ਦੇ ਗਏ ਕਿਤੇ ਪ੍ਰੋਫੈਸ਼ਨਲ ਦੇ ਦਿਓ ਟੀਚਰ ਨੂੰ ਦੇ ਦਿਓ ਫਾਈਨੈਂਸ਼ੀਅਲ ਐਕਸਪਰਟ ਨੂੰ ਦੇ ਦਿਓ ਰਾਈਟਰ ਨੂੰ ਮੈਨੂੰ ਨਾ ਦਿਓ ਟਿਕਟ ਮੈਂ ਟਿਕਟਾਂ ਦਾ ਨਹੀਂ ਸੀ ਕਰਕੇ ਗਿਆ ਮੈਂ ਤਾਂ ਇੱਕ ਸੋਸ਼ਲ ਬੈਕਗ੍ਰਾਉਂਡ ਤੋਂ ਆਉਣਾ ਮੈਨੂੰ ਤੇ ਗੈਸ ਹੈ ਇਹ ਵੱਡਾ ਪਲੇਟਫਾਰਮ ਹੈ ਇੱਥੇ ਤਾਂ ਸਮਾਜ ਦਾ ਬਹੁਤ ਵੱਡੇ ਪੈਮਾਨੇ ਤੇ ਭਲਾ ਹੋ ਸਕਦਾ ਮੈਂ ਤਾਂ ਇਸ ਕਰਕੇ ਰਾਜਨੀਤੀ ਚ ਆਇਆ ਸੀ ਪਰ ਟਿਕਟ ਮੈਨੂੰ ਨਾ ਦੇ ਕੇ ਕਿਸ ਅੱਛੇ ਹੋਰ ਅਕਸਲੇ ਬੰਦੇ ਨੂੰ ਦੇ ਦਿੰਦੇ ਮੈਨੂੰ ਰੋਸਾ ਕੋਈ ਨਹੀਂ થਾਉਣਾ ਉਹ ਚਾਰ ਦਿਨ ਦੀ ਗੁਨਾਹਚੋਂ ਦੀ ਖਤਮ ਹੋ ਜਾਂਦੇ ਪਰ ਉਸ ਬੰਦੇ ਨੂੰ ਡੜੇ ਸੱਟੇ ਬਾਜ ਨੂੰ ਕੋਲੋਨਾਈਜ਼ਰ ਨੂੰ ਜਿਨ੍ਹਾਂ ਦੇ ਅੱਠ ਟੈਪਈਆਂ ਹੋਈਆਂ ਪੱਜਾ ਸਮਾਨ ਮੇਰੇ ਮੇਰੇ ਇੱਕ ਪ੍ਰੋਗਰਾਮ ਦੇ ਉੱਤੇ ਪੈਰ ਫੜ ਕੇ ਆਇਆ ਕਹਿੰਦਾ ਤੂੰ ਮੇਰਾ ਪਿਓ ਹੈ ਅੱਜ ਵੀ ਮੇਰਾ ਬੱਚਾ ਮੈਨੂੰ ਜੱਤ ਹੀ ਤੌਰ ਤੇ ਸ਼ੀਤਲੋਂਗਰਾਲ ਦੇ ਰਿੰਕੂ ਦੱਤੇ ਕੋਈ ਰੰਜਨੀ ਮੈਂ ਹਮੇਸ਼ਾ ਬੋਲਦਿਆਂ ਕਹਿੰਦਾ ਕਿ ਮੈਨੂੰ ਵਿਅਕਤੀਗਤ ਮੈਂ ਕਦੇ ਰਾਜਨੀਤਿਕ ਤੌਰ ਤੇ ਨਹੀਂ ਹੁੰਦਾ ਮੈਨੂੰ ਪਾਰਟੀ ਦੇ ਸਿਧਾਂਤਾਂ ਤੇ ਪੋਲਿਸੀਜ਼ ਉੱਤੇ ਰੰਜ ਮੈਂ ਫਿਰ ਰੋਸ ਕੱਢਿਆ ਆਪਣਾ ਸਾਰਾ ਉਸ ਤੇ ਇਹ ਪਾਰਟੀਆਂ ਚੀਟਰ ਨੇ ਇਹ ਸੌਫ ਸੇਸਿਸ ਅੱਗੇ ਰੱਖ ਕੇ ਆਪਣੀ ਰਾਜਨੀਤੀ ਨੂੰ ਚਮਕਾਉਂਦੀਆਂ ਮੈਨੂੰ ਡਾਕਟਰ ਧਰਮਵੀਰ ਗਾਂਧੀ ਨੇ ਮੇਰਾ ਬੜਾ ਪਿਆਰ ਹੈ ਉਹਨਾਂ ਦੇ ਨਾਲ ਉਹਨਾਂ ਇੱਕ ਗੱਲ ਕਹੀ ਸੀ ਕਹਿੰਦੇ ਬਹੁਤ ਸਾਲ ਪਹਿਲਾਂ ਦੀ ਗੱਲ ਹੈ ਇਹ ਮੈਂ 3 ਮਹੀਨੇ ਚ ਪਹਿਚਾਨ ਗਿਆ ਸੀ ਆਮ ਆਦਮੀ ਪਾਰਟੀ ਨੂੰ ਸਾਨੂੰ 6 ਸਾਲ ਲੱਗੇ ਪਹਿਚਾਨਣ ਲੱਗੇ ਮੈਨੂੰ ਅੱਜ ਉਹਦੀ ਗੱਲ ਯਾਦ ਆਉਂਦੀ ਹੈ ਮੇਰੇ ਤੋਂ ਬਹੁਤ ਸੀਨੀਅਰ ਨੇ ਉਹ ਤੇ ਮੈਂ ਉਦੋਂ ਕਿਉਂ ਨਹੀਂ ਗੱਲ ਮੰਨੀ ਉਹਨਾਂ ਦੀ ਦੂਸਰੀ ਪਾਰੀ ਜਿਹੜੀ ਮੇਰੀ ਛੋਟੀ ਜੀ ਰਹੀ ਹੈ ਸਾਲਕ ਦੇ ਉਹ ਮੈਨੂੰ ਉਹ ਮੈਨੂੰ ਲੱਗਦਾ ਹੈ ਕਿ ਮੈਂ ਚੱਲਿਆ ਤੇ ਚੰਡੀਗੜ੍ਹ ਨੂੰ ਸੀਗਾ ਪਰ ਸਮਰਾਲੇ ਬਸ ਖਰਾਬ ਹੋ ਗਈ ਜਾ ਕੇ ਜਾਣਾ ਬੰਗਿਆ ਨਵੇਂ ਸ਼ਹਿਰ ਰਸਤੇ ਜਿਗਾ ਉੱਥੇ ਹੀ ਰਹਿ ਗਿਆ ਮੈਂ ਉੱਥੇ ਵਾਪਸ ਮੁੜ ਕੇ ਰਿਹਾ ਦੂਜੇ ਦਿਨ ਫੇਰ ਚੰਡੀਗੜ੍ਹ ਨੂੰ ਪਰਿਆ ਉਹ ਕਾਂਗਰਸ ਦੀ ਰਾਜਨੀਤਿਕ ਯਾਤਰਾ ਜਿਹੜੀ ਹੈ ਮੇਰੀ ਅਚਲ ਹੈ ਅਵਸ਼ ਹੈ ਆਖਰੀ ਦਮ ਤੱਕ ਹੈ ਇਸ ਤੋਂ ਬਾਅਦ ਰਾਜਨੀਤੀ ਤੋਂ ਸੰन्यास ਦੀ ਮੇਰੇ ਕੋਲ ਆਪਸ਼ਨ ਹੈਗੀ ਇੱਕ ਉਸ ਤੋਂ ਬਾਅਦ ਕੋਈ ਆਪਸ਼ਨ ਨਹੀਂ ਹੈਗੀ ਮੇਰੇ ਕੋਲ ਕਿਤੇ ਬਾਜਾ ਹੋ ਜਾਏ ਕਿ ਮੈਂ ਦਲ ਬਦਲੂ ਨਹੀਂ ਆ ਮੈਂ ਮੈਂ ਆਮ ਆਦਮੀ ਪਾਰਟੀ ਨਹੀਂ ਚੇਂਜ ਕੀਤੀ ਆਮ ਪਾਰਟੀ ਨੇ ਮੈਨੂੰ ਛੱਡ ਦਿੱਤਾ ਸੀ ਉਹ ਪੰਜ ਟੌਪ ਦੇ ਰਿਵੋਟ ਬੰਦੇ ਜਿਨ੍ਹਾਂ ਨੇ ਆਪਣੀ ਗੈਰਤ ਨੂੰ ਇਹ ਇਹਨਾਂ ਨੇ ਵੰਗਾਰਿਆ ਤੇ ਅਸੀਂ ਪ੍ਰੋਟੈਸਟ ਕੀਤਾ ਉਹ ਪ੍ਰੋਟੈਸਟ ਇਹਨਾਂ ਦੇ ਡਾਈਜੈਸਟ ਨਹੀਂ ਹੋਇਆ ਉਹ ਪ੍ਰੋਟੈਸਟ ਕਿਉਂ ਕਿ ਲੋਕਤੰਤਰ ਹੈ ਤੇ ਲੋਕਤੰਤਰ ਹੈ ਜਿੱਥੇ ਬਿਰੋਕਰੇਟਿਕ ਪਾਰਟੀ ਇਹਨਾਂ ਦੇ ਜਿੰਨੇ ਆ ਪਾਠਕ ਪੁਠਕ ਜਿੰਨੇ ਡੁੱਗੜ ਫੁੱਕ ਜਿੰਨੇ ਇਹ ਇਹ ਸਾਰੇ ਯੂਪੀਐਸਸੀ ਦੇ ਫੇਲਰ ਕੈਂਡੀਡੇਟਸ ਹੈ ਉਹ ਤੇ ਮੈਨੂੰ ਪੁੱਛੋ ਮੇਰੇ ਘਰ ਸਾਰੇ ਰਹਿੰਦੇ ਆ ਸਾਰੇ ਇੱਕ ਇੱਕ ਵੱਡੇ ਤੋਂ ਵੱਡਾ ਲੀਡਰ ਉਹ ਰਹਿ ਕੇ ਗਿਆ ਮੈਨਾਂ ਨੂੰ ਜਾਤੀ ਤੌਰ ਤੇ ਜਾਣਨਾ ਇਹ ਸਾਰੇ ਯੂਪੀਐਸਸੀ ਸਟੇਟਾਂ ਦੇ ਕੋਈ ਆਪਣੇ ਸਾਬ ਸਿਲੈਕਸ਼ਨ ਕਮਿਸ਼ਨ ਦੇ ਫੇਲਰ ਕੋ ਕਿਤੇ ਉਹ ਜਾ ਕੇ 5 5 10 10 ਹਜ਼ਾਰ ਤੇ ਇੱਥੇ ਉੱਥੇ ਲੱਗੇ ਆ ਤੇ ਮੈਨੂੰ ਫੇਦਨਾਨ ਕਹਿਣੇ ਪੈਂਦਾ ਕਿ ਜਦ ਇਹਨਾਂ ਦੀ ਅਸਲੀਅਤ ਮੇਰੇ ਸਾਹਮਣੇ ਆਈ ਨਾ ਇੱਕ ਬੰਦਾ ਇਹਨਾਂ ਦਾ ਕੋਈ ਕਾਰਕੁਨ ਜਿਹੜਾ ਇੱਥੇ ਲੱਗਦਾ ਉਹਦੀ ਬੋਲੀ ਕੀ ਹੁੰਦੀ ਹੈ ਵਾਟੇਵਰ ਜੀਵੀਂਦਾਰ ਜੈਲਦਾਰ ਇੱਥੇ ਥਰੋੜ ਬੱਤੀਆਂ ਨੇ ਮੇਰੇ ਤੇ ਪ੍ਰੋਫੈਸ਼ਨਲ ਬੰਦੇ ਹਨ ਡਾਕਟਰ ਮਹਾਲੀ ਬੋਲਦੇ ਨੇ ਮੈਂ ਨਹੀਂ ਸੀਐਮ ਹਾਊਸ ਸੇ ਬੋਲ ਰਹਾ ਹਾਂ ਪਹਿਲਾਂ ਤਾਂ ਜਦੋਂ ਕੋਈ ਇਹ ਕਹਿੰਦਾ ਵੀ ਮੈਂ ਸੀਐਮ ਹਾਊਸ ਸੇ ਬੋਲ ਰਹਾ ਉਹ ਖੜਾ ਉਹ ਕੰਨ ਦੇ ਪਿੱਛੇ ਹੀ ਹੁੰਦਾ ਸੜਾ ਬੰਦਾ ਕੰਧ ਦੇ ਪਿੱਛੇ ਹੁੰਦਾ ਹੈ ਕਹਿੰਦਾ ਮੈਂ ਸੀਐਮਓ ਤੇ ਬੰਦਾ ਹੁਸੇ ਅਲਰਟ ਹੋ ਜਾਂਦਾ ਪਤਾ ਨਹੀਂ ਕੌਣ ਆਇਆ ਕੌਣ ਨਹੀਂ ਆਇਆ ਕੀ ਹੁਦਾਂ ਰੁੱਸਾ ਆਪ ਤੇ ਰਿਪੋਰਟ ਨਹੀਂ ਆਈ ਬਾਰੇ ਮੈਨੂੰ ਕਿਹਾ ਸਵੇਰ 12:00 ਹੋ ਗਏ ਸੀਐਮ ਸਾਹਿਬ ਪੁੱਛ ਰਹੇ ਉਹ ਜਿਹੜੀ ਇਹਨਾਂ ਦਾ ਬਿਊਰੋਕ੍ਰੈਟਿਕ ਮਾਈਂਡਸੈਟ ਹੈ ਨਾ ਉਹਨੇ ਬਹੁਤ ਵੱਡੇ ਸਮਾਜ ਨੂੰ ਪੰਜਾਬ 'ਤੇ ਝੋਖਾ ਦਿੱਤਾ ਹੈ ਹੌਲੀ-ਹੌਲੀ ਪਤਾ ਲੱਗ ਗਿਆ ਇਹਨਾਂ ਦਾ ਵੀ ਇਹ ਕਿਸ ਯੋਗਤਾ ਦੇ ਨੇ ਕੀ ਚਾਹੁੰਦੇ ਨੇ ਨਜ਼ਾਇਦ ਕਬਜ਼ਾ ਪੰਜਾਬ 'ਤੇ ਇਹਨਾਂ ਨੇ ਚਾਹ ਸੀ ਹੋ ਗਿਆ ਪਰ 2027 ਦੇ ਵਿੱਚ ਉਹ ਨਜ਼ਾਇਦ ਕਬਜ਼ਾ ਟੁੱਟ ਜਾਣਾ ਹੈ ਬੋਤ ਹੱਤਾਂ ਕੋ ਖਤਮ ਹੋ ਚੁੱਕਿਆ ਕਰ ਗਿਆ ਲੋਕ ਜਾਗਰੂਕ ਹੋ ਚੁੱਕੇ ਹੈ ਇਹ ਧੋਖੇਬਾਜ਼ੀ ਹੋਰ ਨਹੀਂ ਚੱਲਣੀ ਚੰਨੀ ਸਾਹ ਪ੍ਰਗਟ ਸਾਜੀ 베ਰੀ ਸਾਹ ਕੋਟਲੀ ਸਾਹ ਬੈਠੇ ਨੇ ਕਿ ਮੈਂ ਇਹ ਮਾਨ ਸਾਹਿਬ ਨਾਲ ਮੇਰੇ ਪਾਰਟੀ ਮਤਲਬ ਆਪਣੇ ਜੱਤੀ ਤੋਂ ਬੜਾ ਫਰੇਮ ਹੈ ਪਰ ਜਿੱਦ ਤੋਂ ਕਿ ਰਾਜਨੀਤੀ ਦਾ ਸਵਾਲ ਹੈ ਬੜੀ ਦਲਗਤ ਜੰਦੀ ਰਾਜਨੀਤੀ ਵਿੱਚ ਫਸ ਗਏ ਉਹ ਮੈਨੂੰ ਕਹਿਣ ਚ ਕੋਈ ਸ਼ਰਮ ਨਹੀਂ ਗਏ ਕਿ ਉਹਨਾਂ ਦੀ ਕੁਰਸੀ ਜਾਵੇ ਕਿ ਉਹਨਾਂ ਦਾ ਹੱਸਲ ਬਹੁਤ ਵਧੀਆ ਮੈਂ ਨਹੀਂ ਦੇਖ ਸਕਦਾ ਹੈਗਾ ਸੋ ਅੱਜ ਦੂਜੀ ਬੀਜੇਪੀ ਇਹ ਦੋਗਲਾਪਨ ਇਹਨਾਂ ਦੇ ਵਿੱਚ ਇਹਨਾਂ ਦੇ ਵਿੱਚ ਜਾਤ ਪਾਤ ਉੱਚੇ ਨੀਵੇਂ ਸਭ ਚੀਜ਼ਾਂ ਆਪਣੇ ਸਿਧਾਂਤਾਂ ਤੋਂ ਛਿੱਕੇ ਤੇ ਟੰਗ ਕੇ ਇਹ ਸਾਰੇ ਸਮਾਜ ਨੂੰ ਵੰਡ ਰਹੇ ਆ ਇਹ ਨੀਟ ਲੀਕ ਪੇਪਰ ਲੀਕ ਲੋਥੰਤਰ ਲੀਕ ਲੋਕਤੰਤਰ ਤੇ ਝੱਗੀਆਂ ਹੋਣ ਰਹੀਆਂ ਪਹਿਲਾਂ ਆਪਣੇ ਸਿਧਾਂਤਾਂ ਫਾਲੋ ਕਰ ਲਓ ਤੁਸੀਂ ਫਿਰ ਬਾਤ ਇਹ ਸਾਰੀਆਂ ਗੱਲਾਂ ਮੇਰੀ ਮਾਨਸਿਕਤਾ ਨੂੰ ਹਰਟ ਕੀਤਾਣਾ ਪਿਛਲੇ ਸਮੇਂ ਔਰ ਮੈਂ ਸੋਚੇ ਕਾਂਗਰਸ ਉਹ ਇਤਿਹਾਸਿਕ ਪਾਰਟੀ ਹੈ ਦੇਸ਼ ਦੀ ਆਜ਼ਾਦੀ ਜਿਹੜੀ ਆਈ ਇਹਨਾਂ ਦੇ ਸਮੇਂ ਆਈ ਇਸ ਕਰਕੇ ਇਹਨਾਂ ਦੇ ਮੂਲ ਦਰਮ ਨਿਰਪੇਖ ਸੋਚ ਹੈ ਸਮਾਜ ਦੇ ਸਾਰੇ ਅੰਗਾਂ ਨੂੰ ਨਾਲ ਲੈ ਕੇ ਚੱਲਣ ਵਾਲੀ ਸੋਚ ਹੈ ਹਰ ਚੀਜ਼ ਜਿਹੜੀ ਹੈ ਉਹ ਲਗਭਗ ਮੇਰੇ ਮਾਨਸਿਕ ਤਰਕ ਕਿਉਂਕਿ ਮੈਂ ਕੋ ਨੇਤਾ ਨਹੀਂ ਹਾਂ ਤੁਹਾਡਾ ਆਮ ਨਾਗਰਿਕ ਹਾਂ ਪਰ ਜਾਗਰੂਕ ਹਾਂ ਪੂਰਾ ਲੋਕਾਂ ਦੇ ਹੱਕਾਂ ਦੇ ਵਾਸਤੇ ਲੋਕਾਂ ਦੇ ਅਧਿਕਾਰਾਂ ਦੇ ਵਾਸਤੇ ਲੋਕਾਂ ਲਈ ਵਿਚਾਰੂਪੰਦ ਕੰਦ ਕੰ ਉਹ ਲੋਕਾਂ ਦੇ ਹੱਕਾਂ ਤੇ ਡਾਕਾ ਵੱਜਦਾ ਹੋਣਾ ਮੈਂ ਦੇਖ ਨਹੀਂ ਸਕਦਾ ਇਹ ਸਾਰੀਆਂ ਚੀਜ਼ਾਂ ਨੇ ਮੈਨੂੰ ਕਾਂਗਰਸ ਵੱਲੋਂ ਮੋੜ ਦਿੱਤਾ ਅਰ ਅੱਜ ਮੈਂ ਆਖਿਰ ਦੇ ਵਿੱਚ ਦੋ ਸ਼ਬਦਾਂ ਵਿੱਚ ਚੰਨੀ ਸਾਹਿਬ ਦਾ ਖਾਸ ਕਰਕੇ ਵਰਗਟ ਸਾਹਿਬ ਜਗਿੰਦਰ ਸਿੰਘ ਜੀ ਜੀਕੇ ਭਗਤ ਸਾਹਿਬ ਔਰ ਬਹੁਤ ਸਾਰੇ तमाम ਕਾਉਂਸਲਰ ਚੰਨੀ ਸਾਹਿਬ ਆਜ ਮੈਂ ਬਾਜਾ ਕਰਦਾ ਕਿ ਹੈ ਸਾਰੇ ਮੇਰੇ ਸਹਿ ਦੇਖੋ ਅਲੱਗ-ਅਲੱਗ ਪਾਰਟੀਆਂ ਵਿੱਚ ਨੇ ਪਰ ਪਤਾ ਨਹੀਂ ਕੀ ਗੱਲ ਹੈ ਕੋਈ ਮੇਰੇ ਤੇ ਜੀ ਖਾਸियत ਹੈ ਕਿ ਸਾਰੇ ਕਾਉਂਸਲਰਾਂ ਨੂੰ ਸਾਰੇ ਐਮਐਲਏ ਸਭਾਂ ਨੂੰ ਮੈਂ ਕੱਲ੍ਹ ਜ਼ਰ ਫੋਨ ਕੀਤਾ ਡਾਟ ਸਾਹਿਬ ਕਹਿੰਦੇ ਕਮਾਲ ਹੀ ਹੋਗੇ ਸਾਰੇ ਇੱਥੇ ਨੇ ਪ੍ਰਭਜਲ ਭਗਤ ਇੱਥੇ ਰਕੇਸ਼ ਗੰਨੂ ਇੱਥੇ ਐਡਵੋਕੇਟ ਬਚਨ ਲਾਲ ਇੱਥੇ ਆ ਰਿਹਾ ਕਿ ਸਿੱਕਾ ਦੀ ਰਾਤੀ ਆ ਕੇ ਕਹੇ ਮੇਰੇ ਕੋਲ ਕੋਈ ਇਹ ਸਾਰੇ ਤੇ ਆਪਨੇ ਕਿ ਸਰਸੇਮ ਲੋਕੋਤਰਾ ਸਾਹਿਬ ਘਟੇ ਕਾਂਗਰਸ ਸਾਰੇ ਉਹ ਕਹਿੰਦੇ ਡਾਕਟਰ ਸਾਹਿਬ ਲੇਟ ਲਾ ਹ ਵਿਪਨ ਸੌਰੀ ਵੀਰ ਰਾਤੀ ਕਹਿੰਦਾ ਡਾਕਟਰ ਸਾਹਿਬ ਕਹਿੰਦਾ ਬਹੁਤ ਖਲਾ ਕਿ ਇਹ ਮੈਨੂੰ ਲੱਗਦਾ ਜਾਤੀਆਂ ਨੇ ਹੋ ਸਮਾਲੀਏ ਨਾ 14 ਸਾਲ ਦੇ ਜੱਦ ਜੰਘਰਸ਼ੀਲੇ ਮੈਂ ਜਿੰਨਾਂ ਨੂੰ ਜਾਣਿਆ ਪਛਾਣਿਆ ਮਤਲਬ ਕਿ ਇਹ ਇਨਸਾਨ ਬਹੁਤ ਵੱਡੀ ਚੀਜ਼ ਹੈ ਜਦ ਜਿੰਦੂ ਕੋਲ ਫਤ ਹਮਲੇ ਪਾਤੀ ਉਹਦੇ ਮੱਥੇ ਮਨੀਕਰਨ ਸਾਹ ਸੇੜੇ ਹਮਲੇ ਦੇ ਵਿੱਚ ਮਾਰ ਚੁੱਕੀ ਕੱਟੀ ਪੰਨੀ ਹੈ ਇਹ ਰਾਜਨੀਤਿਕ ਹੰਦੇ ਹੈ ਐਸੀ ਇਨਾ ਦੀ ਪ੍ਰਗਾਹਟ ਵਿੱਚ ਨਹੀਂ ਆਣਾ ਇਹ ਐਸੀ ਕਿਸੇ ਤਰ੍ਹਾਂ ਦੇ ਆਪਸੀ ਪ੍ਰਕਰੋ ਵਿੱਚ ਨਹੀਂ ਪੈਣਾ ਐਸੀ ਸਾਡਾ ਹਿਮਾਚਲ ਦੇ ਨਾਲ ਅੱਜ ਦਾ ਪਿਆਰ ਨਹੀਂ ਹੈ ਸਦੀਆਂ ਤੋਂ ਹੈ ਇਕੱਠੇ ਵੀ ਰਹੇ ਹੈ ਇਕੱਠੇ ਵੀ ਹੈ ਇਸ ਕਰਕੇ ਐਸੀ ਇਨ੍ਹਾਂ ਦੇ ਜਿਹੜੇ ਬੀਜੇਪੀ ਦੇ ਮਨਸੂਬੇ ਹੈ ਕਿ ਸਾਡੇ ਜਿੱ ਪਿੱਕ ਪਵੇ ਸਾਡੇ ਵਪਾਰ ਖਤਮ ਹੋਉਣ ਹਿਮਾਚਲ ਦਾ ਵਪਾਰ ਖਤਮ ਕਰਨਾ ਚਾਹੁੰਦੇ ਹਿਮਾਚਲ ਵਿੱਚ ਜਦੋਂ ਤੁਸੀਂ ਕਿਸੇ ਦੂਸਰੀ ਸੇਟਾਂ ਦੇ ਬੰਦਿਆਂ ਨੂੰ ਰੋਕੋਗੇ ਤਾਂ ਉੱਥੇ ਲੋਕ ਜਾਣਾ ਬੰਦ ਕਰਨਗੇ ਉਹਦੇ ਨਾਲ ਉੱਥੇ ਦਾ ਵਪਾਰ ਹਿੱਟ ਹੋਏਗਾ ਤੇ ਇਹ ਸਾਡੇ ਵਾਸਤੇ ਇੱਕ achhi ਜਗ੍ਹਾ ਹੈ ਹਿਮਾਚਲ ਘੁੰਮਣ ਵਾਸਤੇ ਇਹ ਸਾਡੇ ਰਿਸ਼ਤਿਆਂ ਨੂੰ ਖਰਾਬ ਕਰਨ ਵਾਲੇ ਅੰਸਰ ਹੈ ਜਿਹੜੇ ਕਿ ਇਸ ਤਰ੍ਹਾਂ ਦੀ ਧਿਲੋਣੀਆਂ ਹਰਕਤਾਂ ਕਰਦੇ ਉੱਥੇ ਦੇ ਮੁੱਖ ਮੰਤਰੀ ਜੀ ਨੂੰ ਮੈਂ ਅਪੀਲ ਕੀਤੀ ਸੀ ਉਹਨਾਂ ਨੇ ਬੜੇ ਸੰਗੀਨ ਐਕਸ਼ਨ ਜਿਹੜਾ ਕੋਈ ਐਸੀ ਗੱਲ ਕਰਦਾ ਉਹਨਾਂ ਤੇ ਲਏ ਹੈ ਤੇ ਲੈਣ ਪਾਣੀ ਦੇ ਪੁੱਤ ਤੇ ਹਰਿਆਣੇ ਨੇ ਇੱਕ ਵਾਰੀ ਫੇਰ ਐਸਾ ਹੀ ਅੰਦਰ ਅੱਗ ਲੱਗ ਪਿਆ ਪੈਸਾ ਵੀ ਸਾਡੇ ਪਾਸ ਪਾਣੀ ਹੈ ਹੀ ਨਹੀਂ ਦੇਣਾ ਕਿੱਥੇ ਦੇ ਆ ਤੁਹਾਨੂੰ ਪਹਿਲਾਂ ਵੀ ਕਿਹਾ ਸਾਡੇ ਦਰਿਆ ਸੁੱਕ ਰਹੇ ਹੈ ਸਾਡੀਆਂ ਨਦੀਆਂ ਨਾਲਿਆਂ ਚ ਪਾਣੀ ਹੈ ਨਹੀਂ ਤੋਂ ਪਾਣੀ ਦੇਣ ਦਾ ਕੋਈ ਸਵਾਲ ਹੀ ਨਹੀਂ ਪੈਦਾ ਹੁੰਦਾ ਨਹੀਂ ਸਾਡੇ ਕੋਲ ਸਾਰੀ ਪਾਣੀ ਦਾ ਕੰਮ ਵੇਖ ਤੋਂ ਜਿਹੜਾ ਰੱਖੇ ਕਹਿੰਦੇ ਇਹ ਅਸੀਂ ਕਰਾਂਗੇ ਤੇਜ਼ ਬਾਅਦ ਵਿੱਚ ਕਰਾਂਗੇ ਪਾਣੀ ਦਾ ਮੁੱਦਾ ਰੱਖਿਆ ਹੋਇਆ ਇਹਨਾਂ ਨੇ ਪਾਣੀ ਸਾਫ ਤਾਂ ਹੋਵੇ ਤਾਂ ਕਿ ਪਾਣੀ ਅੱਛਾ ਗਿਆ ਇਹ ਵੀ ਸਿਸਟਮ ਸੁਧਾਰ ਹੋ ਗਿਆ ਲੱਗਦਾ ਕਿ ਕੰਮ ਹੋ ਗਿਆ ਤਾਂ ਇਹ ਸਾਰਾ ਚੀਜ਼ ਇਹਨਾਂ ਨੂੰ ਇਹਨਾਂ ਨੂੰ ਪਹਿਲਾਂ ਇਹੀ ਪੁੱਛ ਲਓ ਜਿਨ੍ਹਾਂ ਨੇ 10 ਕੁੱਤੇ ਰੱਖੇ ਇਹਨਾਂ ਨੂੰ ਪੁੱਛ ਲਓ ਪਹਿਲਾਂ ਸਵਾ 2 ਸਾਲ ਕਿਹਨੇ ਰੋਕ ਰੱਖਿਆ ਤੋਂ ਪਹਿਲਾਂ ਸਵਾ 2 ਸਾਲ ਕਿਹਨੇ ਤੁਹਾਨੂੰ ਰੋਕ ਰੱਖਿਆ ਵੀ ਹਾਂ ਵੀ ਜਲੰਧਰ ਦੇ ਵਿੱਚ ਮੈਂ ਕਹਿੰਨਾ ਮੈਂ ਓਪਨਲੀ ਕਹਿੰਨਾ ਜਲੰਧਰ ਦੇ ਵਿੱਚ ਪਿਛਲੇ ਸਵਾ 2 ਸਾਲਾਂ ਚ ਜੇ ਇੱਟ ਵੀ ਲੱਗੀ ਹੋਵੇ ਇਹ ਲੋਕਾਂ ਨੂੰ ਵੋਟ ਆਮ ਆਦਮੀ ਪਾਰਟੀ ਨੂੰ ਪਾਣੀ ਚਾਹੀਦੀ ਆ ਅਦਰਵਾਈਜ਼ ਇਹ ਵੋਟ ਦੇ ਹੱਥ 'ਤੇ ਹੱਦ ਨਹੀਂ ਹੈ ਕਿਉਂਕਿ ਆ ਰਿੰਕੂ ਹੋਵੇ ਚਾਹੇ ਆ ਚੀਤ ਲੰਗਰਾਲ ਹੋਵੇ ਮੈਨੂੰ ਲੱਗਦਾ ਇਹ ਪਤਾ ਨਹੀਂ ਕਿਹੜੇ ਮੂੰਹ ਨਾਲ ਲੋਕਾਂ ਕੋਲ ਵੋਟ ਮੰਗਣ ਜਾਂਦੇ ਆ ਇਹ ਤਾਂ ਐ ਸਮਝਦੇ ਆ ਜਿੱਦਾਂ ਕੋਈ ਫਿਲਮ ਦੇ ਕਿਤੇ ਹੀਰੋ ਹੁੰਦੇ ਆ ਵੀ ਕਦੀ ਉਹ ਫਿਲਮ ਚਲਾ ਲਈ ਕਦੀ ਉਹ ਫਿਲਮ ਚਲਾ ਲਈ ਮੈਨੂੰ ਨਹੀਂ ਲੱਗਦਾ ਕਿਉਂਕਿ ਲੋਕਾਂ ਦੇ ਪ੍ਰਤੀ ਜਿਹੜਾ ਹੱਲ ਲੈਂਦੇ ਆ ਇਹਨਾਂ ਨੇ ਤਾਂ ਦੂਸਰੀ ਅਫਿਲਮਾਂ ਫੇਲ ਕਰਤੀਆਂ ਸਾਰੀਆਂ ਇੰਨੇ ਨਸ਼ੇ ਦਾ ਮੁੱਦਾ ਵੀ ਤਾਂ ਮੰਨ ਲਿਆ ਦੀ ਪਰਮਾਰਵ ਐ ਤੇਰੀ ਇੱਕ ਥਾਂ ਉਹਨੇ ਨਸ਼ੇ ਦਾ ਮੁੱਦਾ ਵੀ ਤੁਸੀਂ ਕਿਹੜੀ ਕੁਰੂਏ ਪੁੱਛ ਲੈਣਾ ਸੀ ਵੀ ਭਾਈ ਪਹਿਲਾਂ ਕੋ 5 ਸਾਲ ਐ ਐਮਐਲਏ ਰਿਆ ਹੁਣ 9-10 ਮਹੀਨੇ ਐਮਪੀ ਵੀ ਰਹਿ ਲਿਆ ਤੈਨੂੰ ਕਿਸੇ ਨੇ ਰੋਕਿਆ ਸੀਗਾ ਨਸ਼ਾ ਬੰਦ ਕਰਾਉਣ ਤੋਂ ਇਹਨਾਂ ਦੇ ਥਵਾ 2 ਸਾਲ ਹੋ ਗਏ ਇਹਨਾਂ ਦਾ ਭਗਵਾਨ ਜੀ ਇਹਨਾਂ ਦਾ ਕੇਜਰੀ ਵਾਲ ਕਹਿੰਦਾ ਸੀ ਵੀ ਮੈਂ ਤਾਂ 4 ਮਹੀਨਿਆਂ ਚ ਕਰ ਦੂ ਬੰਦ ਮੈਨੂੰ ਇਹਨਾਂ ਦੀ ਸਮਝ ਨਹੀਂ ਆਉਂਦੀ ਵੀ ਇਹਨਾਂ ਨੂੰ ਰੋਕਦਾ ਕੌਣ ਸੀਗਾ ਹੁਣ ਜਦੋਂ ਨਵੀਂ ਇਲੈਕਸ਼ਨ ਆ ਗਈ ਤੇ ਫਿਰ ਉਹਦੇ ਚ ਕਹਿੰਦੇ ਅਸੀਂ ਬੰਦ ਕਰਾਵਾਂਗੇ ਇਹਨਾਂ ਕੋਲ ਬੰਦਪੁੰਦ ਨਹੀਂ ਹੋਣਾ ਨਾ ਇਹਨਾਂ ਕੋਲ ਕੋਈ ਇਦਾਂ ਦਾ ਵਿਜਨ ਨਾ ਇਦਾਂ ਦੀ ਇਹਨਾਂ ਦੀ ਸੋਚ ਮੈਂ ਤੁਹਾਨੂੰ ਦੱਸਾਂ ਇਹ ਨਸ਼ਾ ਨਾ ਕ ਰਿੰਕੂ ਦੇ ਅੱਗੇ ਕਿਸੇ ਨੂੰ ਰੋਕਿਆ ਨਾ ਰਿੰਕੂ ਨੂੰ ਰੋਕਿਆ ਸਰਕਾਰ ਨੇ ਕਿਉਂਕਿ 10 ਮਹੀਨੇ ਤੇ ਨਾ ਹੀ ਸ਼ੀਤਲུང་ਗੜ੍ਹ ਨੂੰ ਰੋਕਿਆ ਇਹਨਾਂ ਨੇ ਫਲਾਇਆ ਨਸ਼ਾ ਇੱਥੇ ਇਹ ਜ਼ਿੰਮੇਵਾਰ ਹੈ ਇੱਥੇ ਨਸ਼ਾ ਫੈਲਣ ਦੇ ਤੇ ਅੱਜ ਵੀ ਫਲਾ ਰਹੇ ਆ ਅੱਜ ਵੀ ਇੱਥੇ ਨਸ਼ਾ ਵਿਕ ਰਿਹਾ ਐਸੀਸ ਗਾਰਜ ਕਰ ਰਹੇ ਉਸ ਦੇ ਖਿਲਾਫ ਤੇ ਆਉਣ ਵਾਲੇ ਦਿਨਾਂ 'ਚ ਰਸਾ ਐਸੀ ਰੂਪਾਂਗੇ ਇਹ ਲੜਾਈ ਐਸੀ ਲੜਨੀ ਐ ਇਹ ਲੜ ਕੇ ਇੱਥੇ ਜਲੰਧਰ 'ਚੋ ਨਸ਼ਾ ਵੀ ਕੱਢਾਂਗੇ ਜਿਹੜੇ ਇਹ ਸਨੇਚਿੰਗ ਹੋ ਰਹੀਆਂ ਜਿਹੜੇ ਡਾਕੇ ਵੱਜ ਰਹੇ ਇਹ ਵੀ ਮਸਲਾ ਐਸੀ ਹੱਲ ਕਰਨਾ ਇਹ ਨੂੰ ਤਕੜੀ ਹੋ ਕੇ ਕਰਾਂਗੇ